ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਦੇ ਹਾਲਾਤ ਕੁਝ ਅਜਿਹੇ ਬਣੇ ਹੋਏ ਹਨ ਕਿ ਲੋਕ ਭੰਬਲ ਭੂਸੇ ਦੇ ਵਿੱਚ ਹਨ। ਕਿਸੇ ਨੂੰ ਪਤਾ ਨਹੀਂ ਲੱਗ ਰਿਹਾ ਕਿ ਅਸਲ ਸੱਚਾਈ ਹੈ ਕੀ, ਕਿਹੜੀ ਸਰਕਾਰ ਨੇ ਪੰਜਾਬ ਦਾ ਭਲਾ ਕੀਤਾ ਤੇ ਕਿਹੜੀ ਨੇ ਪੰਜਾਬ ਦਾ ਨੁਕਸਾਨ, ਕੌਣ ਪੰਜਾਬ ਦਾ ਹਿਤੈਸ਼ੀ ਹੈ ਤੇ ਕੌਣ ਦੁਸ਼ਮਣ, ਜਾਂ ਫਿਰ ਸੱਚਾਈ ਇਹ ਹੈ ਕਿ ਸਾਰੇ ਹੀ ਇੱਕੋ ਬੇੜੀ ਦੇ ਵਿੱਚ ਸਵਾਰ ਹਨ ਤੇ ਰਲ ਕੇ ਲੋਕਾਂ ਦਾ ਬੇਵਕੂਫ ਬਣਾ ਰਹੇ ਹਨ। ਕੱਲ੍ਹ ਤੇ ਅੱਜ ਅਖਬਾਰਾਂ ਦੇ ਵਿੱਚ ਜੋ ਸੁਰਖੀਆਂ ਬਣੀਆਂ ਹਨ, ਉਹ ਦੋਵੇਂ ਹੀ ਇਸ ਕਸ਼ਮਕਸ਼ ਦੇ ਵਿੱਚ ਵਾਧਾ ਕਰ ਰਹੀਆਂ ਹਨ। ਕੱਲ੍ਹ ਅਖਬਾਰਾਂ ਦੀ ਸੁਰਖੀ ਸੀ ਕਿ ਪੰਜਾਬ ਸਰਕਾਰ ਨੂੰ ਅੱਠ ਹਜ਼ਾਰ ਪੰਜ ਸੌ ਕਰੋੜ ਦਾ ਹੋਰ ਕਰਜ਼ਾ ਚੱਕਣ ਦੀ ਰਿਜ਼ਰਵ ਬੈਂਕ ਨੇ ਸਹਿਮਤੀ ਦੇ ਦਿੱਤੀ ਹੈ ਜਾਂ ਮਨਜ਼ੂਰੀ ਦੇ ਦਿੱਤੀ ਹੈ। ਹਾਲਾਂਕਿ ਇਹ ਕਰਜ਼ਾ ਇਸ ਸਾਲ ਦੇ ਬਜਟ ਦੇ ਵਿੱਚ ਇਸ ਕਰਜ਼ੇ ਦੀ ਵਿਵਸਥਾ ਪਹਿਲਾਂ ਹੀ ਕੀਤੀ ਹੋਈ ਹੈ, ਪਰ ਫਿਰ ਵੀ ਵਿਰੋਧੀ ਧਿਰਾਂ ਵੱਲੋਂ ਰੱਜ ਕੇ ਸਰਕਾਰ ਨੂੰ ਭੰਡਿਆ ਗਿਆ। ਅੱਜ ਦੇ ਅਖਬਾਰਾਂ ਦੀ ਸੁਰਖੀ ਹੈ ਕਿ ਜੂਨ ਮਹੀਨੇ ਦੇ ਵਿੱਚ G S T collection ਦੇ ਵਿੱਚ ਰਿਕਾਰਡ ਵਾਧਾ ਹੋਇਆ ਹੈ, ਚੁਤਾਲੀ ਫੀਸਦੀ ਜਿਹੜਾ G S T collection Punjab ਦਾ ਹੈ ਉਹ ਵੱਧ ਗਿਆ ਹੈ। ਸੂਬੇ ਦੇ ਇਤਿਹਾਸ ਵਿੱਚ ਇਹ ਇੱਕ ਤਿਮਾਹੀ ਜਾਂ ਫਿਰ ਜੂਨ ਮਹੀਨੇ ਦੇ ਵਿੱਚ ਸਭ ਤੋਂ ਵੱਧ ਵਧਿਆ ਹੋਇਆ ਟੈਕਸ ਕਲੈਕਸ਼ਨ ਹੈ, ਇਹ ਵੀ ਕਿਹਾ ਜਾ ਰਿਹਾ ਹੈ। ਹੁਣ ਦੋਵੇਂ ਗੱਲਾਂ ਸੱਚੀਆਂ ਹਨ, ਤੱਥ ਨੇ, ਕੋਈ ਵੀ ਝੂਠ ਨਹੀਂ ਬੋਲ ਰਿਹਾ, ਪਰ ਫਿਰ ਇਸ ਨੂੰ ਆਮ ਲੋਕ ਕਿਵੇਂ ਸਮਝਣ, ਇਸ ਤੋਂ ਨਤੀਜਾ ਕੀ ਕੱਢਣ, ਨਿਸ਼ਕਰਸ਼ ਕੀ ਕੱਢਣ? ਪਹਿਲਾਂ ਤਾਂ ਆਪਾਂ ਸਰਕਾਰ ਦਾ ਹੀ ਪੱਖ ਸੁਣਨ ਦੀ ਕੋਸ਼ਿਸ਼ ਕਰਦੇ। harpalcheema ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਹਿੰਦੇ ਨੇ ਕਿ ਪੰਜਾਬ ਦਾ G S T collection ਇਸ ਦੇਸ਼ ਦੀ ਜਿਹੜੀ ਔਸਤ ਹੈ, ਨੈਸ਼ਨਲ ਐਵਰੇਜ, ਉਸ ਨੂੰ ਵੀ ਪਾਰ ਕਰ ਗਿਆ ਹੈ ਅਤੇ ਆਪਣੇ ਆਪ ਨੂੰ ਇਸ ਕੰਮ ਦੇ ਵਿੱਚ ਪੰਜਾਬ ਅੱਵਲ ਸੂਬਿਆਂ ਦੀ ਸੂਚੀ ਦੇ ਵਿੱਚ ਉਸਨੇ ਸ਼ੁਮਾਰ ਕਰ ਲਿਆ ਹੈ, ਸਾਰੀਆਂ ਮੁਸੀਬਤਾਂ ਦੇ ਬਾਵਜੂਦ ਵੀ, ਭਾਵੇਂ ਉਹ ਸਰਹੱਦ ਦੀਆਂ ਟੈਨਸ਼ਨਾਂ ਹੋਣ ਜਾਂ ਫਿਰ ਕੌਮੀ ਤੇ ਜੀਓਪੋਲੀਟੀਕਲ ਟੈਨਸ਼ਨਾਂ ਹੋਣ। ਪਿਛਲੇ ਮਹੀਨੇ ਹੀ ਪੰਜਾਬ ਦੀ G S T ਦੋ ਹਜ਼ਾਰ ਤਿੰਨ ਸੌ ਉਨਾਸੀ ਪੁਆਇੰਟ ਨੱਬੇ ਕਰੋੜ ਰਹੀ, ਜੋ ਕਿ ਜੂਨ ਦੋ ਹਜ਼ਾਰ ਚੌਵੀ, ਮਤਲਬ ਪਿਛਲੇ ਸਾਲ ਦੀ G S T ਤੋਂ ਸੱਤ ਸੌ ਬੱਤੀ ਪੁਆਇੰਟ ਇੱਕੀ ਕਰੋੜ ਜ਼ਿਆਦਾ ਸੀ। ਪਿਛਲੇ ਸਾਲ ਜੂਨ ਮਹੀਨੇ ਸੋਲਾਂ ਸੌ ਸੰਤਾਲੀ ਪੁਆਇੰਟ ਉਣੱਤਰ ਕਰੋੜ ਜਿਹੜੇ ਨੇ G S T ਦੇ ਲਈ ਇਕੱਠੇ ਹੋਏ ਸੀ ਜਾਂ ਕਲੈਕਸ਼ਨ ਹੋਈ ਸੀ। ਸਿਰਫ ਇੱਕ ਮਹੀਨੇ ਦੀ ਗੱਲ ਹੀ ਨਹੀਂ ਹੈ, ਅਪ੍ਰੈਲ ਦੇ ਵਿੱਚ ਵੀ ਪੰਦਰਾਂ ਪੁਆਇੰਟ ਪੈਂਤੀ ਜਿਹੜੀ ਹੈ ਵਾਧਾ ਦਰ ਰਹੀ, ਮਈ ਦੇ ਵਿੱਚ ਵਾਧਾ ਦਰ ਜਿਹੜੀ ਸੀ ਚੌਵੀ ਪੁਆਇੰਟ ਚੁਰੰਜਾ ਫੀਸਦੀ ਰਿਹਾ ਤੇ ਜੂਨ ਦੇ ਵਿੱਚ ਇਹ ਚੁਤਾਲੀ ਪੁਆਇੰਟ ਚਾਰ ਫੀਸਦੀ ਰਿਹਾ। ਦੋ ਹਜ਼ਾਰ ਪੱਚੀ ਛੱਬੀ ਦੀ ਪਹਿਲੀ ਤਿਮਾਹੀ ਵਿੱਚ ਕੁੱਲ G S T ਜਿਹੜਾ ਇਕੱਠਾ ਹੋਇਆ ਹੈ ਪੰਜਾਬ ਸਰਕਾਰ ਨੂੰ, ਉਹ ਛੇ ਹਜ਼ਾਰ ਅੱਠ ਸੌ ਤੀਹ ਪੁਆਇੰਟ ਚਾਲੀ ਕਰੋੜ ਰੁਪਏ ਹੈ।
ਮਈ ਮਹੀਨੇ ਭਾਰਤ ਪਾਕਿਸਤਾਨ ਦੇ ਵਿੱਚ ਜੋ ਲੜਾਈ ਹੋਈ ਸੀ ਜਾਂ ਜੰਗ ਦੇ ਆਸਾਰ ਬਣੇ ਸੀ, ਉਸ ਦੇ ਬਾਵਜੂਦ ਵੀ ਇਹ ਵਾਧਾ ਇੰਨਾ ਰਿਕਾਰਡ ਕੀਤਾ ਗਿਆ ਹੈ। ਪਿਛਲੇ ਸਾਲ ਪੰਜ ਹਜ਼ਾਰ ਤਿੰਨ ਸੌ ਸਤੱਤਰ ਪੁਆਇੰਟ ਪਝੱਤਰ ਕਰੋੜ ਇਸੇ ਸਮੇਂ ਦੇ ਵਿੱਚ ਇਕੱਠਾ ਹੋਇਆ ਸੀ। ਇਹੀ ਨਹੀਂ ਕਿ ਪਿਛਲੀ ਤਿਮਾਹੀ ਜੀਐਸਟੀ ਦੇ ਵਿੱਚ ਵਧੀ ਸੀ, ਉਸ ਸਮੇਂ ਵਾਧਾ ਜਿਹੜਾ ਹੋਇਆ ਸੀ ਉਹ ਪਹਿਲਾਂ ਵੀ ਹੋਇਆ ਸੀ ਤੇ ਪਹਿਲਾਂ ਪਹਿਲੀ ਤਿਮਾਹੀ ਜਿਹੜੀ ਪਿਛਲੇ ਸਾਲ ਹੈ ਛੇ ਪੁਆਇੰਟ ਇਕਤਾਲੀ ਦੀ ਦਰ ਜਿਹੜੀ ਹੈ ਵਧੀ ਸੀ ਤੇ ਇਸ ਸਾਲ ਇਹੀ ਵਾਧਾ ਜਿਹੜਾ ਹੈ ਉਹ ਚਾਰ ਗੁਣਾ ਹੋ ਗਿਆ ਹੈ। ਪਿਛਲੀਆਂ ਸਰਕਾਰਾਂ ਨੇ ਤਾਂ ਨਾ ਤਾਂ ਟੈਕਸ ਚੌਕੀ ਚੋਰੀ ਰੋਕੀ ਤੇ ਨਾ ਹੀ ਆਮਦਨੀ ਬਣਾਉਣ ਵਧਾਉਣ ਦੀ ਕੋਸ਼ਿਸ਼ ਕੀਤੀ। ਕੋਈ ਵੀ ਕਦਮ ਉਹਨਾਂ ਵੱਲੋਂ ਆਮਦਨੀ ਵਧਾ ਆਮਦਨੀ ਵਧਾਉਣ ਦੇ ਲਈ ਨਹੀਂ ਚੱਕਿਆ ਗਿਆ। ਪਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹ ਮਹੀਨੇ ਦਰ ਮਹੀਨੇ ਅਤੇ ਸਾਲ ਦਰ ਸਾਲ ਆਮਦਨੀ ਦੇ ਵਿੱਚ ਵਾਧਾ ਕਰ ਰਹੀ ਹੈ। ਦੋ ਹਜ਼ਾਰ ਬਾਈ ਤੇਈ ਵਿੱਚ ਜਦੋਂ ਸਰਕਾਰ ਬਣੀ ਸੀ ਤਾਂ ਪਹਿਲੇ ਸਾਲ ਹੀ ਜਿਹੜਾ ਜੀਐਸਟੀ ਕਲੈਕਸ਼ਨ 'ਚ ਵਾਧਾ ਹੈ ਉਹ ਸੋਲਾਂ ਪੁਆਇੰਟ ਪੱਚੀ ਫੀਸਦੀ ਦਾ ਹੋਇਆ। ਅਗਲੇ ਸਾਲ ਯਾਨੀ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਪੰਦਰਾਂ ਪੁਆਇੰਟ ਇਕਵੰਜਾ ਫੀਸਦੀ ਰਿਹਾ ਤੇ ਪਿਛਲੇ ਸਾਲ ਯਾਨੀ ਚੌਵੀ ਪੱਚੀ ਦੇ ਵਿੱਚ ਬਾਰਾਂ ਪੁਆਇੰਟ ਚੁਰਾਸੀ ਫੀਸਦੀ ਇਹ ਵਾਧਾ ਦਰਜ ਕੀਤਾ ਗਿਆ। ਤਿੰਨੇ ਸਾਲ ਦੇ ਵਿੱਚ ਪਿਛਲੇ ਸਾਲ ਨਾਲੋਂ ਜ਼ਿਆਦਾ ਪੈਸਾ ਇਕੱਠਾ ਹੋਇਆ, ਵਾਧਾ ਸਾਲ ਦਰ ਸਾਲ ਜਿਹੜਾ ਹੈ ਉਹ ਸਰਕਾਰ ਵੱਲੋਂ ਇਹ ਗਿਣਾਇਆ ਗਿਆ। ਤਿੰਨ ਸਾਲਾਂ ਦੇ ਵਿੱਚ ਕੁੱਲ ਜੀਐਸਟੀ ਤੋਂ ਕਮਾਈ ਪੰਜਾਬ ਦੀ ਬਾਹਠ ਹਜ਼ਾਰ ਸੱਤ ਸੌ ਤਿਹੱਤਰ ਕਰੋੜ ਰੁਪਏ ਦੀ ਹੋ ਗਈ ਹੈ ਤੇ ਇਹ ਜਿਹੜੀ ਕਮਾਈ ਹੈ ਉਹ ਪਿਛਲੀ ਜਿਹੜੀ ਕਾਂਗਰਸ ਸਰਕਾਰ ਸੀ ਉਸ ਦੇ ਮੁਕਾਬਲੇ ਕਾਂਗਰਸ ਸਰਕਾਰ ਨੇ ਪਹਿਲੇ ਤਿੰਨ ਸਾਲਾਂ ਦੇ ਵਿੱਚ ਦੋ ਹਜ਼ਾਰ ਅਠਾਰਾਂ ਉੱਨੀ ਤੋਂ ਲੈ ਕੇ ਦੋ ਹਜ਼ਾਰ ਇੱਕੀ ਬਾਈ ਤੱਕ ਕੁੱਲ ਕਮਾਈ ਜਿਹੜੀ ਹੈ ਪਚਵੰਜਾ ਹਜ਼ਾਰ ਇੱਕ ਸੌ ਛਿਆਲੀ ਕਰੋੜ ਦੀ ਕੀਤੀ ਸੀ ਤੇ ਇਸ ਸਰਕਾਰ ਦੀ ਪਹਿਲੇ ਤਿੰਨ ਸਾਲ ਦੀ ਕਮਾਈ ਬਾਹਠ ਹਜ਼ਾਰ ਸੱਤ ਸੌ ਤਿਹੱਤਰ ਕਰੋੜ ਰੁਪਏ ਨੇ, ਇੰਨਾ ਵਾਧਾ ਹੋਇਆ ਹੈ। ਔਰ ਜੇ ਤੁਸੀਂ ਅਕਾਲੀ ਦਲ ਦੇ ਸਮੇਂ ਦੇ ਵਿੱਚ ਟੈਕਸ ਕਲੈਕਸ਼ਨ ਦੇ ਵਾਧੇ ਦੀ ਦਰ ਦੀ ਗੱਲ ਕਰਦੇ ਹੋ ਕਿ ਉਦੋਂ ਕਿੰਨੀ ਵੱਧ ਰਹੀ ਸੀ ਦਰ ਇਹ, ਤਾਂ ਚੌਦਾਂ ਪੰਦਰਾਂ ਦੇ ਵਿੱਚ ਜਿਹੜਾ ਟੈਕਸ ਵਧਿਆ ਸੀ ਉਹ ਸਾਢੇ ਚਾਰ ਫੀਸਦੀ ਸੀ ਤੇ ਪੰਦਰਾਂ ਸੋਲਾਂ ਦੇ ਵਿੱਚ ਮਹਿਜ਼ ਦੋ ਪੁਆਇੰਟ ਸਤਾਹਠ ਫੀਸਦੀ ਦਾ ਵਾਧਾ ਹੋਇਆ ਸੀ। ਸੋ ਚਾਹੇ ਉਹ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਪਿਛਲੀਆਂ ਦੋਨਾਂ ਸਰਕਾਰਾਂ ਦੇ ਸੰਬੰਧ ਦੇ ਵਿੱਚ ਜੇ ਆਪਾਂ ਦੇਖਦੇ ਹਾਂ ਤਾਂ ਇਸ ਸਰਕਾਰ ਦੀ ਜਿਹੜੀ ਵਿੱਤੀ ਕਾਰਗੁਜ਼ਾਰੀ ਹੈ ਉਹ ਬਹੁਤ ਬਿਹਤਰ ਰਹੀ ਹੈ। ਪੈਸਾ ਇਕੱਠਾ ਕਰਨ ਦੇ ਵਿੱਚ, ਮਾਲੀਆ ਇਕੱਠਾ ਕਰਨ ਦੇ ਵਿੱਚ, ਟੈਕਸ ਇਕੱਠਾ ਕਰਨ ਦੇ ਵਿੱਚ ਕਾਫੀ ਚੰਗਾ ਜਿਹੜਾ ਇਸ ਸਰਕਾਰ ਵੱਲੋਂ ਕੰਮ ਕੀਤਾ ਗਿਆ ਹੈ, ਇਸ ਸਰਕਾਰ ਦਾ ਕਹਿਣਾ ਹੈ। ਚੀਮਾ ਦੇ ਦੱਸਣ ਮੁਤਾਬਕ ਆਮ ਆਦਮੀ ਸਰਕਾਰ ਨੇ ਪਹਿਲੇ ਤਿੰਨਾਂ ਸਾਲਾਂ ਦੇ ਵਿੱਚ ਹੀ ਓਨਾ ਪੈਸਾ ਇਕੱਠਾ ਕਰ ਲਿਆ ਹੈ ਜਿੰਨਾ ਕਾਂਗਰਸ ਸਰਕਾਰ ਨੇ ਪੂਰੇ ਪੰਜ ਸਾਲ ਦੇ ਵਿੱਚ ਨਹੀਂ ਇਕੱਠਾ ਕੀਤਾ ਸੀ।
ਇੰਨਾ ਗੁਣਗਾਨ ਸੁਣਨ ਤੋਂ ਬਾਅਦ ਜਦੋਂ ਪੱਤਰਕਾਰਾਂ ਨੇ ਇਹ ਸਵਾਲ ਕੀਤਾ ਕਿ ਜੇ ਤੁਸੀਂ ਇੰਨਾ ਹੀ ਵਧੀਆ ਕੰਮ ਕਰ ਰਹੇ ਹੋ, ਫਿਰ ਕਰਜ਼ਾ ਹੋਰ ਲੈਣ ਦੀ ਕੀ ਲੋੜ ਪੈ ਗਈ ਸੀ, ਤਾਂ ਵਿੱਤ ਮੰਤਰੀ ਦਾ ਕਹਿਣਾ ਹੈ ਕਿ ਸੂਬੇ ਨੇ ਪੱਚੀ ਹਜ਼ਾਰ ਕਰੋੜ ਦਾ ਵਿਆਜ ਦੇਣਾ ਹੈ ਤੇ ਤੇਰਾਂ ਹਜ਼ਾਰ ਦੋ ਸੌ ਕਰੋੜ ਦਾ ਮੂਲ ਦਾ ਭੁਗਤਾਨ ਕਰਨਾ ਹੈ, ਜੋ ਕਿ ਪਿਛਲੀਆਂ ਅਕਾਲੀ ਤੇ ਕਾਂਗਰਸ ਸਰਕਾਰਾਂ ਨੇ ਮਿਲ ਕੇ ਕਰਜ਼ਾ ਸਾਡੇ ਲਈ ਵਿਰਾਸਤ ਦੇ ਵਿੱਚ ਛੱਡਿਆ ਹੈ। ਉਹਨਾਂ ਦਾ ਭੁਗਤਾਨ ਕਰਨ ਦੇ ਲਈ ਹੀ ਸਾਨੂੰ ਹੋਰ ਕਰਜ਼ਾ ਲੈਣਾ ਪੈ ਰਿਹਾ ਹੈ। ਅਸੀਂ ਇਹ ਕੋਈ ਸ਼ੌਕੀਆ ਤੌਰ ਤੇ ਨਹੀਂ ਲੈ ਰਹੇ, ਇਹ ਅਸੀਂ ਮਜਬੂਰੀ ਦੇ ਵਿੱਚ ਕਰਜ਼ਾ ਲੈ ਰਹੇ ਹਾਂ ਤਾਂ ਕਿ ਪਿਛਲਾ ਜਿਹੜਾ ਕਰਜ਼ਾ ਚੱਕਿਆ ਹੋਇਆ ਹੈ ਉਸ ਦੀਆਂ ਕਿਸ਼ਤਾਂ ਤਾਰੀਆਂ ਜਾ ਸਕਣ। ਸਰਕਾਰ ਪੱਕੇ ਪੈਰੀਂ ਕੰਮ ਕਰ ਰਹੀ ਹੈ ਤਾਂ ਕਿ ਪੰਜਾਬ ਦੇ ਵਿੱਤੀ ਹਾਲਾਤ ਦੇ ਵਿੱਚ ਸੁਧਾਰ ਲਿਆਂਦਾ ਜਾ ਸਕੇ। ਉਹ ਕਹਿੰਦੇ ਨੇ ਕਿ ਅਸੀਂ ਇੱਕ ਗਰੰਟੀ ਰਿਡੈਂਪਸ਼ਨ ਫੰਡ ਹੁੰਦਾ ਹੈ ਜੀ ਆਰ ਐਫ ਤੇ ਇੱਕ ਕੰਸੋਲੀਡੇਟ ਸਿੰਕਿੰਗ ਫੰਡ ਹੁੰਦਾ ਹੈ ਸੀ ਐਸ ਐਫ, ਇਹਨਾਂ ਦੋਹਾਂ ਦੇ ਵਿੱਚ ਹਜ਼ਾਰ ਹਜ਼ਾਰ ਕਰੋੜ ਰੁਪਏ ਹੁਣੇ ਪਿੱਛੇ ਜਿਹੇ ਹੀ ਨਿਵੇਸ਼ ਕੀਤਾ ਹੈ, ਜਿਸ ਨਾਲ ਇਹ ਜਿਹੜਾ ਕੰਸੋਲੀਡੇਟਡ ਫੰਡ ਹੈ ਉਹ ਦਸ ਹਜ਼ਾਰ ਕਰੋੜ ਤੇ ਪਹੁੰਚ ਗਿਆ ਹੈ। ਤੇ ਜਦੋਂ ਸਾਡੀ ਸਰਕਾਰ ਬਣੀ ਸੀ, ਜਦੋਂ ਸਾਨੂੰ ਇਹ ਸਰਕਾਰ ਦੀ ਚਾਬੀਆਂ ਸੌਂਪੀਆਂ ਗਈਆਂ ਸੀ, ਤਾਂ ਇਹ ਫੰਡ ਸਿਰਫ ਤਿੰਨ ਹਜ਼ਾਰ ਕਰੋੜ ਦਾ ਸੀ, ਜਿਸ ਨੂੰ ਅਸੀਂ ਵਧਾ ਕੇ ਦਸ ਹਜ਼ਾਰ ਕਰੋੜ ਤੇ ਲੈ ਗਏ। ਹੁਣ ਜੇ ਵਿਰੋਧੀ ਧਿਰਾਂ ਦੀ ਮੰਨੀਏ ਤਾਂ ਉਹ ਕਹਿੰਦੇ ਨੇ ਕਿ ਆਪ ਸਰਕਾਰ ਬੇਲੋੜਾ ਕਰਜ਼ਾ ਚੱਕ ਕੇ ਪੰਜਾਬ ਦੀ ਆਰਥਿਕ ਬਰਬਾਦੀ ਕਰ ਰਹੀ ਹੈ, ਆਰਥਿਕ ਬਰਬਾਦੀ ਦੀ ਕਗਾਰ ਤੇ ਪੰਜਾਬ ਨੂੰ ਲਿਆ ਕੇ ਖੜ੍ਹਾ ਕਰ ਦਿੱਤਾ ਗਿਆ। ਉਹ ਅਰਵਿੰਦ ਕੇਜਰੀਵਾਲ ਤੇ ਨਿਸ਼ਾਨਾ ਸਾਧਦੇ ਹੋਏ ਕਹਿੰਦੇ ਨੇ ਕਿ ਇਸ ਨੂੰ ਤਾਂ ਮਾਲੀਆ ਇਕੱਠਾ ਕਰਨ ਦੇ ਵਿੱਚ ਮਹਾਰਤ ਸੀ, ਪਰ ਫਿਰ ਵੀ ਪੰਜਾਬ ਦੀ ਔਖੀ ਘੜੀ ਦੇ ਵਿੱਚ ਕੇਜਰੀਵਾਲ ਵੱਲੋਂ ਸਾਥ ਨਹੀਂ ਦਿੱਤਾ ਗਿਆ। ਉਹ ਉਹਨਾਂ ਦੇ ਪਿਛੋਕੜ ਦੀ ਗੱਲ ਕਰਦੇ ਨੇ, ਜਦੋਂ ਉਹ I R S ਦੇ ਵਿੱਚ ਅਫਸਰ ਦੇ ਤੌਰ ਤੇ ਨੌਕਰੀ ਕਰਦੇ ਸੀ। ਉਹ ਕਹਿੰਦੇ ਇਹਦਾ ਪਿਛੋਕੜ ਹੈ, ਇਹਨੂੰ ਤਜਰਬਾ ਸੀ, ਪਰ ਫਿਰ ਵੀ ਉਹ ਤਜਰਬਾ ਇਸਤੇਮਾਲ ਕਰਕੇ ਪੰਜਾਬ ਦਾ ਕੋਈ ਭਲਾ ਨਹੀਂ ਕੀਤਾ ਗਿਆ, ਔਖੀ ਘੜੀ ਦੇ ਵਿੱਚ ਸਾਥ ਨਹੀਂ ਦਿੱਤਾ ਗਿਆ। ਤਿੰਨਾਂ ਸਾਲਾਂ ਦੇ ਵਿੱਚ ਇਸ ਸਰਕਾਰ ਨੇ ਪੰਜਾਬ ਨੂੰ ਕਰਜ਼ੇ ਦੇ ਵਿੱਚ ਡੁਬੋ ਦਿੱਤਾ ਹੈ ਤੇ ਹੁਣ ਇਸ ਤਿਮਾਹੀ ਦੇ ਵਿੱਚ ਫੇਰ ਪਚਾਸੀ ਸੌ ਕਰੋੜ ਦਾ ਕਰਜ਼ਾ ਲੈ ਲੈਣਾ ਹੈ। ਜੁਲਾਈ ਦੇ ਵਿੱਚ ਦੋ ਹਜ਼ਾਰ ਕਰੋੜ ਲੈਣਾ ਹੈ, ਅਗਸਤ ਦੇ ਵਿੱਚ ਤਿੰਨ ਹਜ਼ਾਰ ਕਰੋੜ ਤੇ ਸਤੰਬਰ ਮਹੀਨੇ ਵਿੱਚ ਪੈਂਤੀ ਸੌ ਕਰੋੜ ਰੁਪਏ ਦਾ ਕਰਜ਼ਾ ਚੱਕਣਾ ਹੈ। ਕੁੱਲ ਮਿਲਾ ਕੇ ਪਚਾਸੀ ਸੌ ਕਰੋੜ ਇਸ ਤਿਮਾਹੀ ਦੇ ਵਿੱਚ ਹੀ ਲੈ ਲੈਣਾ ਹੈ। ਇਹ ਤੇ ਸਾਫ਼ ਜ਼ਾਹਿਰ ਹੈ ਕਿ ਇਹਨਾਂ ਨੂੰ ਪੰਜਾਬ ਦੇ ਵਿੱਤੀ ਹਾਲਾਤਾਂ ਦੀ ਕੋਈ ਕਦਰ ਨਹੀਂ ਹੈ। ਭਗਵੰਤ ਮਾਨ ਨੇ I M F ਦੇ ਸੀਨੀਅਰ ਅਰਥ ਸ਼ਾਸਤਰੀ ਅਰਵਿੰਦ ਮੋਦੀ ਨੂੰ ਵਿੱਤੀ ਸਲਾਹਕਾਰ ਲਗਾਇਆ ਸੀ ਤੇ ਵਰਲਡ ਬੈਂਕ ਦੇ ਇੱਕ ਹੋਰ ਸੀਨੀਅਰ ਅਰਥ ਸ਼ਾਸਤਰੀ ਸਬੈਸਟੀਅਨ ਜੇਮਸ ਨੂੰ ਵੀ ਸਲਾਹਕਾਰ ਬਣਾਇਆ ਸੀ ਤਾਂ ਕਿ ਪੰਜਾਬ ਦੀ ਡਿੱਗਦੀ ਹੋਈ ਅਰਥ ਵਿਵਸਥਾ ਨੂੰ ਸੰਭਾਲਿਆ ਜਾ ਸਕੇ। ਦੁਨੀਆ ਦੇ ਇੰਨੇ ਮੰਨੇ ਪਰਮੰਨੇ ਅਰਥ ਸ਼ਾਸਤਰੀ ਕੀ ਸਰਕਾਰ ਨੂੰ ਇਹੀ ਸਲਾਹ ਦੇ ਰਹੇ ਨੇ ਕਿ ਹੋਰ ਕਰਜ਼ਾ ਚੱਕ ਲਵੋ? ਇਹ ਵਿਰੋਧੀ ਧਿਰਾਂ ਸਵਾਲ ਚੱਕ ਰਹੀਆਂ ਹਨ ਔਰ ਲਗਾਤਾਰ ਸਵਾਲ ਇਹਨਾਂ ਵੱਲੋਂ ਚੱਕੇ ਜਾ ਰਹੇ ਹਨ। ਹੁਣ ਕੀ ਆਮ ਆਦਮੀ ਪਾਰਟੀ ਇੱਥੇ ਗਲਤ ਹੈ ਜਾਂ ਵਿਰੋਧੀ ਧਿਰ ਗਲਤ ਨੇ, ਲੋਕ ਇਸ ਗੱਲ ਤੋਂ ਕੀ ਸਮਝਣ? ਲੋਕ ਜਿਹੜੇ ਨੇ ਉਹਨਾਂ ਨੂੰ ਇੱਕ ਨਰੇਟਿਵ ਬੁਣ ਕੇ ਦਿੱਤਾ ਜਾ ਰਿਹਾ ਹੈ, ਉਹੀ ਗੱਲਾਂ ਮੰਨ ਲੈਣ, ਜਾਂ ਫਿਰ ਜੋ ਵਿਰੋਧੀ ਧਿਰ ਕਹਿ ਰਹੇ ਨੇ ਕਿ ਇਹਨਾਂ ਨੇ ਸਰਕਾਰ ਦੀ ਨਲਾਇਕੀ ਕਾਰਨ ਇਹ ਕਰਜ਼ਾ ਵੱਧ ਰਿਹਾ ਹੈ, ਉਸ ਨੂੰ ਮੰਨ ਲੈਣ, ਮੰਨਣ ਕਿਸ ਨੂੰ? ਇਹਦੇ ਵਿੱਚ ਗਲਤੀ ਕਿਸੇ ਹੋਰ ਦੀ ਨਹੀਂ, ਕਿਤੇ ਨਾ ਕਿਤੇ ਥੋੜ੍ਹੀ ਬਹੁਤ ਗਲਤੀ ਆਪਾਂ ਇਸ ਨੂੰ ਮੰਨ ਲਈਏ ਤਾਂ ਆਮ ਆਦਮੀ ਪਾਰਟੀ ਦੀ ਵੀ ਹੈ, ਕਿਉਂਕਿ ਜਦੋਂ ਉਹ ਇਲੈਕਸ਼ਨਾਂ ਲੜ ਰਹੇ ਸੀ ਦੋ ਹਜ਼ਾਰ ਬਾਈ ਦੇ ਵਿੱਚ, ਉਹਨਾਂ ਵੱਲੋਂ ਜੋ ਵਾਅਦੇ ਕੀਤੇ ਗਏ ਸੀ, ਦਰਅਸਲ ਇਹ ਜਿਹੜਾ ਪੰਜਾਬ ਦੇ ਸਿਰ ਚੜ੍ਹ ਰਿਹਾ ਕਰਜ਼ਾ ਹੈ, ਇਸ ਦਾ ਮੁੱਖ ਮੁੱਦਾ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਹੀ ਉੱਭਰਿਆ ਸੀ ਕਿ ਕਿੰਨਾ ਕਰਜ਼ਾ ਪੰਜਾਬ ਦੇ ਉੱਪਰ ਚੜ੍ਹਿਆ ਹੈ। ਤੇ ਉਦੋਂ ਆਮ ਆਦਮੀ ਪਾਰਟੀ ਵੱਲੋਂ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਮਾਈਨਿੰਗ ਦੇ ਵਿੱਚੋਂ ਵੀਹ ਹਜ਼ਾਰ ਕਰੋੜ ਕਮਾ ਦਾਂਗੇ, ਅਸੀਂ ਸ਼ਰਾਬ ਦਾ ਜਿਹੜਾ ਬਿਜ਼ਨਸ ਹੈ ਉਸ ਕਾਰੋਬਾਰ ਦੇ ਵਿੱਚੋਂ ਤੀਹ ਹਜ਼ਾਰ ਕਰੋੜ ਕਮਾਈ ਕਰਕੇ ਦੇ ਦਾਂਗੇ, ਇੰਨੀ ਜ਼ਿਆਦਾ ਕਮਾਈ ਅਸੀਂ ਮਾਈਨਿੰਗ ਤੋਂ ਇਸ ਬਾਕੀ ਸਾਰੇ ਕਾਰੋਬਾਰਾਂ ਦੇ ਵਿੱਚ ਕਰਾਂਗੇ ਜਿਹੜੀ ਕਿ ਹੁਣ ਚੋਰੀ ਹੋ ਰਹੀ ਹੈ, ਜਿਸ ਨੂੰ ਸਿਆਸੀ ਤਰ੍ਹਾਂ ਚੋਰੀ ਕਰਕੇ ਆਪਣੀਆਂ ਜੇਬਾਂ 'ਚ ਪਾ ਰਹੇ ਹਾਂ, ਉਹ ਕਮਾਈ ਇੰਨੀ ਵਧਾ ਦੇਵਾਂਗੇ ਕਿ ਅਸੀਂ ਪੰਜਾਬ ਦਾ ਕਰਜ਼ਾ ਲਾਹ ਦੇਵਾਂਗੇ। ਲੇਕਿਨ ਵਾਅਦੇ ਬਹੁਤ ਵੱਡੇ ਵੱਡੇ ਕੀਤੇ ਗਏ। ਉਹ ਵੀਹ ਹਜ਼ਾਰ ਤੀਹ ਹਜ਼ਾਰ ਕਰੋੜ ਜਿਸ ਦਾ ਵਾਅਦਾ ਕੀਤਾ ਸੀ ਕਮਾਈ ਕਰਨ ਦਾ, ਉਹ ਕਿਤੇ ਕਮਾਈ ਨਾ ਮਾਈਨਿੰਗ 'ਚੋਂ ਦਿਖ ਰਹੀ ਹੈ, ਨਾ ਸ਼ਰਾਬ ਦੇ ਕਾਰੋਬਾਰ ਦੇ ਵਿੱਚੋਂ ਉਨੀ ਕਮਾਈ ਦਿਖ ਰਹੀ ਹੈ। ਉਨੀ ਕਮਾਈ ਕਰਕੇ ਦੇਣ ਦੇ ਵਿੱਚ ਸਰਕਾਰ ਕਾਮਯਾਬ ਨਹੀਂ ਹੋਈ ਹੈ, ਸਗੋਂ ਫੇਲ ਹੋਈ। ਹਾਂ, ਸਰਕਾਰ ਵਿੱਤੀ ਸਥਿਤੀ ਨੂੰ ਠੀਕ ਕਰਨ ਦੇ ਲਈ G S T collection 'ਚ ਵਾਧਾ ਕਰ ਰਹੀ ਹੈ, ਹੋਰ ਜਿੱਥੇ ਜਿੱਥੇ ਚੋਰੀਆਂ ਹੋ ਰਹੀਆਂ ਨੇ ਉਸ ਚੋਰੀਆਂ ਨੂੰ ਵੀ ਨੱਪਿਆ ਜਾ ਰਿਹਾ ਹੈ। ਪਿੱਛੇ ਜਿਹੇ ਇੱਕ ਸੌ ਸਤਵੰਜਾ ਕਰੋੜ ਦੀ G S T ਚੋਰੀ ਲੁਧਿਆਣੇ ਦੇ ਵਿੱਚ ਫੜੀ ਹੈ, ਉਸ ਤੋਂ ਪਹਿਲਾਂ ਇੱਕ ਸੌ ਅੱਸੀ ਕਰੋੜ ਦੀ, ਕਦੇ ਇੱਕ ਸੌ ਸੱਠ ਕਰੋੜ ਦੀ, ਇਸ ਤਰੀਕੇ ਨਾਲ ਮੋਟੀਆਂ ਚੋਰੀਆਂ ਜਿਹੜੀਆਂ ਨੇ ਰੋਕੀਆਂ ਗਈਆਂ ਨੇ, ਛਾਪੇਮਾਰੀ ਵਗੈਰਾ ਸਾਰਾ ਕੁਛ ਵਧਾ ਦਿੱਤਾ ਗਿਆ ਹੈ ਤੇ ਟੈਕਸ ਦੀ ਕੰਪਲਾਇੰਸ ਨੂੰ ਵਿੱਚ ਵਾਧਾ ਕੀਤਾ ਗਿਆ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਇਹ ਕਮਾਈ ਉਨੀ ਜ਼ਿਆਦਾ ਨਹੀਂ ਜਿਸ ਨਾਲ ਇਸ ਵੱਧ ਰਹੇ ਕਰਜ਼ੇ ਨੂੰ ਰੋਕਿਆ ਜਾ ਸਕੇ ਜਾਂ ਪਿਛਲਾ ਇੰਨਾ ਜਿੰਨਾ ਕਰਜ਼ਾ ਚੱਕਿਆ ਜਾ ਚੁੱਕਿਆ ਹੈ ਉਸ ਨੂੰ ਤਾਰਿਆ ਜਾ ਸਕੇ। ਥੋੜ੍ਹੀ ਬਹੁਤ ਜੇ ਤੁਸੀਂ ਚਾਲੀ ਪਰਸੈਂਟ, ਤੀਹ ਪਰਸੈਂਟ ਜਾਂ ਪੱਚੀ ਪਰਸੈਂਟ ਇਸ ਨੂੰ ਬਹੁਤ ਵਧੀਆ ਕਾਰਗੁਜ਼ਾਰੀ ਵੀ ਮੰਨ ਲਓ, ਪਰ ਇਹ ਉਨੀ ਕਾਫੀ ਨਹੀਂ ਹੈ ਜਿਸ ਦੀ ਪੋਜੀਸ਼ਨ ਸਾਡੀ ਪਹਿਲਾਂ ਖਰਾਬ ਹੋ ਚੁੱਕੀ ਹੈ, ਇਸ ਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ। ਹੁਣ ਜਾਂ ਤਾਂ ਇਸ ਦੇ ਲਈ ਕੋਈ ਸਰਕਾਰ, ਕੇਂਦਰ ਸਰਕਾਰ ਤੋਂ ਸਪੈਸ਼ਲ ਪੈਕੇਜ ਮਿਲੇ ਜਿਸ ਨਾਲ ਇਸ ਕਰਜ਼ੇ ਨੂੰ ਰਾਹਤ ਮਿਲੇ, ਜਾਂ ਫਿਰ ਸਰਕਾਰ ਆਪਣੀ ਫਜ਼ੂਲ ਖਰਚੀ ਨੂੰ ਬਿਲਕੁਲ ਪੂਰੀ ਤਰੀਕੇ ਨਾਲ ਬੰਦ ਕਰ ਦੇਵੇ ਤਾਂ ਕਿ ਇਸ ਕਰਜ਼ੇ ਨੂੰ ਕਿਸੇ ਤਰੀਕੇ ਨਾਲ ਲਾਹਿਆ ਜਾ ਸਕੇ। ਹੱਲ ਕਿਸੇ ਵੀ ਤਰੀਕੇ ਨਿਕਲਦਾ ਦਿਖਾਈ ਨਹੀਂ ਦੇ ਰਿਹਾ। ਇਹ ਵੀ ਨਹੀਂ ਕਿ ਸਰਕਾਰ ਵੱਲੋਂ ਫਜ਼ੂਲ ਖਰਚੀ ਬੰਦ ਕਰ ਦਿੱਤੀ ਗਈ ਹੈ। ਸਰਕਾਰ ਤੇ ਲਗਾਤਾਰ ਦੋਸ਼ ਲੱਗਦੇ ਰਹੇ ਨੇ ਕਿ ਜਿਹੜਾ ਐਡਵਰਟਾਈਜ਼ਮੈਂਟ ਤੇ ਖਰਚਾ ਹੈ, ਇਸ਼ਤਿਹਾਰਬਾਜ਼ੀ ਤੇ ਖਰਚਾ ਪੰਜਾਬ ਸਰਕਾਰ ਅੰਨ੍ਹਾ ਖਰਚਾ ਕਰ ਰਹੀ ਹੈ, ਜੋ ਫਜ਼ੂਲ ਖਰਚੀ ਮੰਨਿਆ ਜਾ ਰਿਹਾ ਹੈ, ਉਸ ਤੋਂ ਬਚਿਆ ਜਾ ਸਕਦਾ ਸੀ। ਚਾਹੇ ਤਰਕ ਕੁਛ ਵੀ ਦਿੱਤਾ ਜਾਵੇ ਕਿ ਉਹਦੇ ਨਾਲ ਕਰਜ਼ੇ ਨੂੰ ਕੀ ਫਰਕ ਪੈਣਾ ਸੀ, ਪਰ ਸਰਕਾਰ ਦਿਖਾਈ ਦੇਣਾ ਦੇਣੀ ਚਾਹੀਦੀ ਹੈ ਕਿ ਜੇ ਤੁਹਾਡੇ ਸਿਰ ਤੇ ਇੰਨਾ ਕਰਜ਼ਾ ਚੜ੍ਹਿਆ ਹੋਇਆ ਹੈ ਤਾਂ ਤੁਹਾਨੂੰ ਫਜ਼ੂਲ ਖਰਚੀ ਬਿਲਕੁਲ ਬੰਦ ਕਰਨੀ ਚਾਹੀਦੀ ਹੈ। ਚਾਹੇ ਉਹ ਮੰਤਰੀਆਂ ਦਾ ਜਾਂ ਮੁੱਖ ਮੰਤਰੀ ਦੇ ਸੁਰੱਖਿਆ ਘੇਰੇ ਦੇ ਵਿੱਚ ਚਾਲੀ ਚਾਲੀ ਗੱਡੀਆਂ ਦਾ ਜਿਹੜਾ ਕਾਫਲਾ ਚੱਲਦਾ ਹੈ ਉਸ ਨੂੰ ਘਟਾਇਆ ਜਾ ਸਕਦਾ ਸੀ, ਉਸ ਨੂੰ ਰੋਕ ਕੇ ਇਹ ਸੰਕੇਤ ਦਿੱਤੇ ਜਾ ਸਕਦੇ ਸੀ ਕਿ ਸਰਕਾਰ ਵਿੱਤੀ ਹਾਲਾਤਾਂ ਨੂੰ ਸੁਧਾਰਨ ਦੇ ਲਈ ਵਚਨਬੱਧ ਹੈ, ਉੱਥੇ ਇਹ ਸਰਕਾਰ ਕਾਮਯਾਬ ਨਹੀਂ ਹੋਈ ਹੈ। ਉਹ ਜਿਹੜਾ ਇੰਪ੍ਰੈਸ਼ਨ ਲੋਕਾਂ ਤੇ ਜਾਂਦਾ ਹੈ ਕਿ ਸਰਕਾਰ ਉਵੇਂ ਹੀ ਚੱਲ ਰਹੀ ਹੈ ਜਿਵੇਂ ਪਿਛਲੀਆਂ ਸਰਕਾਰਾਂ ਚੱਲ ਰਹੀਆਂ ਸੀ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਸਰਕਾਰ ਰੋਕਣ ਦੇ ਵਿੱਚ ਸਫਲ ਨਹੀਂ ਹੋਈ। ਜੇ ਹੁਣ ਆਪਾਂ ਵਿਰੋਧੀ ਧਿਰਾਂ ਦੀ ਗੱਲ ਕਰੀਏ, ਚਾਹੇ ਉਹ ਅਕਾਲੀ ਦਲ ਹੋਵੇ, ਜਦੋਂ ਇਹਨਾਂ ਦੀ ਸਰਕਾਰ ਸੀ ਉਦੋਂ ਜਦੋਂ ਕਰਜ਼ਾ ਇਸ ਨੇ ਵੱਡੇ ਪੱਧਰ ਤੇ ਲਿਆ ਜਾ ਰਿਹਾ ਸੀ, ਉਦੋਂ ਜਦੋਂ ਸਵਾਲ ਉੱਠਦੇ ਸੀ, ਪੱਤਰਕਾਰ ਇਹ ਸਵਾਲ ਪੁੱਛਦੇ ਸੀ ਕਿ ਇੰਨਾ ਕਰਜ਼ਾ ਤੁਸੀਂ ਕਿਉਂ ਚੱਕ ਰਹੇ ਹੋ, ਤਾਂ ਉਦੋਂ ਸੁਖਬੀਰ ਬਾਦਲ ਦਾ ਤਰਕ ਹੁੰਦਾ ਸੀ ਕਿ ਵਿਕਾਸ ਦੇ ਲਈ ਤਾਂ ਕਰਜ਼ਾ ਲੈਣਾ ਆਮ ਗੱਲ ਹੈ, ਇਹ ਸਾਰੇ ਹੀ ਕਰਦੇ ਨੇ, ਦੇਸ਼ ਸਾਰੇ ਦੇਸ਼ ਸਾਰੇ ਸੂਬੇ ਵਿਕਾਸ ਕਾਰਜਾਂ ਲਈ ਕਰਜ਼ਾ ਲੈਂਦੇ ਨੇ, ਅਸੀਂ ਵੀ ਲੈ ਰਹੇ ਹਾਂ, ਕੋਈ ਇਹਦੇ ਵਿੱਚ ਬੁਰੀ ਗੱਲ ਨਹੀਂ ਹੈ। ਹੁਣ ਉਹ ਉਸੇ ਕਰਜ਼ੇ ਨੂੰ ਲਾਹਨਤ ਦੱਸ ਰਹੇ ਨੇ। ਚਾਹੇ ਉਨੱਤੀ ਹਜ਼ਾਰ ਕਰੋੜ ਕੈਸ਼ ਕ੍ਰੈਡਿਟ ਲਿਮਿਟ ਸੀ ਜਿਹੜੀ ਐਫ ਸੀ ਆਈ ਦੇ ਜਾਂ ਆਰ ਬੀ ਆਈ ਨਾਲ ਹੁੰਦੀ ਹੈ, ਉਸ ਨੂੰ ਪੰਜਾਬ ਦੇ ਕਰਜ਼ੇ ਦੇ ਰੂਪ ਦੇ ਵਿੱਚ ਕਨਵਰਟ ਕਰਨਾ ਹੋਵੇ, ਉਹਨਾਂ ਸਰਕਾਰਾਂ ਵੱਲੋਂ ਵੀ ਬਹੁਤ ਇਸ ਤਰ੍ਹਾਂ ਦੇ ਕਦਮ ਚੱਕੇ ਗਏ ਨੇ ਜਿਸ ਨਾਲ ਕਰਜ਼ੇ ਦਾ ਬੋਝ ਪੰਜਾਬ ਦੇ ਉੱਤੇ ਬਹੁਤ ਵਧਿਆ ਹੈ। ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਉਹਨਾਂ ਵੱਲੋਂ ਵੀ ਬਰਾਬਰ ਦਾ ਹੀ ਕਰਜ਼ਾ ਲਿਆ ਗਿਆ ਹੈ ਜਿੰਨਾ ਕਿ ਅਕਾਲੀ ਸਰਕਾਰ ਵੱਲੋਂ ਲਿਆ ਗਿਆ ਸੀ ਉਹਨਾਂ ਤੋਂ ਪਹਿਲਾਂ, ਓਨਾ ਕਰਜ਼ਾ ਹੀ ਕਾਂਗਰਸ ਨੇ ਵੀ ਆਪਣੇ ਕਾਰਜਕਾਲ ਦੇ ਵਿੱਚ ਲਿਆ ਹੈ। ਹੁਣ ਇਹ ਦੋਨੇ ਧਿਰਾਂ ਰਲ ਕੇ ਇਸ ਮੌਜੂਦਾ ਸਰਕਾਰ ਨੂੰ ਭੰਡ ਰਹੀਆਂ ਨੇ ਕਿ ਇਹ ਕਰਜ਼ਾ ਚੱਕ ਰਹੇ ਨੇ, ਤੇ ਉਧਰ ਜਦੋਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਹੁੰਦੀ ਸੀ ਉਦੋਂ ਉਹ ਇਹਨਾਂ ਸਰਕਾਰਾਂ ਨੂੰ ਭੰਡਦੀ ਸੀ ਕਿ ਇਹ ਬੇਲੋੜਾ ਕਰਜ਼ਾ ਲੈ ਰਹੇ। ਗੱਲ ਇਹ ਹੈ ਕਿ ਕਰਜ਼ਾ ਤਿੰਨਾਂ ਪਾਰਟੀਆਂ ਵੱਲੋਂ ਹੀ ਲਿਆ ਗਿਆ ਹੈ, ਭਾਵੇਂ ਉਸ ਨੂੰ ਇਹਨਾਂ ਦੀ ਮਜਬੂਰੀ ਕਹਿ ਲਵੋ, ਭਾਵੇਂ ਇਸ ਨੂੰ ਇਹਨਾਂ ਦੀ ਫਜ਼ੂਲ ਖਰਚੀ ਕਹਿ ਲਵੋ, ਲੇਕਿਨ ਇਸ ਵੱਧ ਰਹੇ ਕਰਜ਼ੇ ਦੇ ਵਿੱਚ ਇਹ ਤਿੰਨੇ ਸਰਕਾਰਾਂ ਹੀ ਬਰਾਬਰ ਦੀਆਂ ਹਿੱਸੇਦਾਰ ਨੇ। ਹੁਣ ਕੀ ਇਹ ਵਿਰੋਧੀ ਧਿਰਾਂ ਜੋ ਕਰਜ਼ੇ ਦੇ ਉੱਪਰ ਸਵਾਲ ਚੱਕ ਰਹੀਆਂ ਨੇ, ਇਹ ਇਸ ਗੱਲ ਦਾ ਵਾਅਦਾ ਕਰਨਗੀਆਂ ਦੋ ਹਜ਼ਾਰ ਸਤਾਈ ਵਿੱਚ ਕਿ ਜੇ ਸਾਡੀ ਸਰਕਾਰ ਬਣੀ ਅਸੀਂ ਇੱਕ ਪੈਸੇ ਦਾ ਕਰਜ਼ਾ ਨਹੀਂ ਲਵਾਂਗੇ, ਅਸੀਂ ਸਿਰਫ ਪੁਰਾਣੇ ਕਰਜ਼ੇ ਨੂੰ ਲਾਹੁਣ ਦੀ ਕੋਸ਼ਿਸ਼ ਕਰਾਂਗੇ? ਕੋਈ ਵੀ ਪਾਰਟੀ ਇਸ ਦਾ ਜਿਹੜਾ ਵਾਅਦਾ ਹੈ ਉਹ ਨਹੀਂ ਕਰ ਸਕਦੀ, ਕਿਉਂਕਿ ਸਭ ਨੂੰ ਪਤਾ ਹੈ ਕਿ ਜੇ ਕਰਜ਼ਾ ਨਾ ਲਿਆ ਤਾਂ ਸੂਬੇ ਦੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਦੀਆਂ ਤਨਖਾਹਾਂ ਦੇਣੀਆਂ ਵੀ ਮੁਸ਼ਕਿਲ ਹੋ ਜਾਣਗੀਆਂ, ਇੱਕ ਵੀ ਮਹੀਨਾ ਉਹਨਾਂ ਦੀ ਤਨਖਾਹ ਨਹੀਂ ਦਿੱਤੀ ਜਾ ਸਕੇਗੀ, ਤੇ ਫਿਰ ਇਹ ਕਿਸ ਗੱਲ ਤੇ ਲੋਕਾਂ ਨੂੰ ਗੁੰਮਰਾਹ ਕਰਨ ਲੱਗੇ ਹੋਏ। ਇਸ ਦਾ ਮਤਲਬ ਇਹ ਵੀ ਨਹੀਂ ਕਿ ਇਹਨਾਂ ਨੂੰ ਬਾਇੱਜ਼ਤ ਬਰੀ ਕਰ ਦੇਣਾ ਚਾਹੀਦਾ ਹੈ ਕਿ ਇਹਨਾਂ ਦਾ ਦੋਸ਼ ਨਹੀਂ ਹੈ, ਇਹਨਾਂ ਦੀ ਮਿਸਮੈਨੇਜਮੈਂਟ ਕਰਕੇ ਹੀ ਹਾਲਾਤ ਇਹ ਬਣੇ ਨੇ ਕਿ ਪੰਜਾਬ ਦੇ ਲੋਕ ਐਡੇ ਵੱਡੇ ਕਰਜ਼ੇ ਦੇ ਵੱਲ ਦੇਖ ਰਹੇ ਨੇ। ਹੁਣ ਪੰਜਾਬ ਦੇ ਲੋਕਾਂ ਦੀ ਸਥਿਤੀ ਕਹਿ ਲਓ ਜਾਂ ਇਸ ਸਰਕਾਰ ਦੀ ਸਥਿਤੀ ਇਹ ਬਣੀ ਹੋਈ ਹੈ ਕਿ ਜਿਵੇਂ ਕਹਿੰਦੇ ਨੇ ਕਿ ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ, ਜੇ ਖਾਵੇ ਤਾਂ ਕੌੜੀ ਹੈ ਤੇ ਜੇ ਥੁੱਕ ਦੇ ਤਾਂ ਲੋਕ ਕਹਿਣਗੇ ਅੰਨ੍ਹਾ। ਨਾ ਤਾਂ ਕਰਜ਼ਾ ਲਏ ਦੇ ਬਿਨਾਂ ਸਰਦਾ ਹੈ, ਜੇ ਕਰਜ਼ਾ ਨਹੀਂ ਲੈਂਦੇ ਤਾਂ ਤਨਖਾਹਾਂ ਨਹੀਂ ਦਿੱਤੀਆਂ ਜਾਣਗੀਆਂ, ਔਰ ਜੇ ਕਰਜ਼ਾ ਲਈ ਜਾਂਦੇ ਨੇ ਤਾਂ ਕਦੇ ਨਾ ਕਦੇ ਤਾਂ ਇਸ ਤੇ ਲਗਾਮ ਲੱਗਣੀ ਹੀ ਹੈ। ਕਦੋਂ ਤੱਕ ਇਸ ਬੇਹਿਸਾਬਾ ਕਰਜ਼ਾ ਜਿਹੜਾ ਕੇਂਦਰ ਸਰਕਾਰ ਇਸ ਸੂਬੇ ਨੂੰ ਦਿੰਦੀ ਰਹੇਗੀ? ਪੰਜਾਬ ਆਲਰੇਡੀ ਦੇਸ਼ ਦਾ ਦੂਜਾ ਸਭ ਤੋਂ ਵੱਧ ਕਰਜ਼ੇ ਵਾਲਾ ਸੂਬਾ ਬਣ ਗਿਆ ਹੈ।
ਕੇਂਦਰ ਸਰਕਾਰ ਵੱਲੋਂ ਰੋਕਾਂ ਲਾਉਣ ਦੇ ਇੱਕ ਕੰਮ ਜਿਹੜਾ ਹੈ ਉਹ ਸ਼ੁਰੂ ਹੋ ਗਿਆ ਹੈ ਕਿ ਕਰਜ਼ਾ ਇਸ ਤੋਂ ਜ਼ਿਆਦਾ ਤੁਹਾਨੂੰ ਨਹੀਂ ਦੇਣਾ। ਫਿਰ ਅੱਗੇ ਹਾਲਾਤ ਕਿਵੇਂ ਚੱਲਣਗੇ, ਕਿਸ ਤਰੀਕੇ ਦੇ ਹਾਲਾਤ ਹੋਣਗੇ, ਇਹ ਸਾਰਿਆਂ ਦੇ ਸਾਹਮਣੇ ਸਵਾਲ ਹੈ। ਔਰ ਹਾਲਾਤ ਇਹ ਬਣੇ ਹੋਏ ਨੇ, ਜਿਵੇਂ ਕਿ ਇੱਕ ਗਾਇਕ ਦਾ ਗਾਣਾ ਸ਼ਾਇਦ ਤੁਹਾਨੂੰ ਯਾਦ ਹੋਣਾ ਹੈ ਕਿ ਸਾਡੀ ਜਾਨ ਤੇ ਬਣੀ ਹੈ, ਤੁਹਾਡਾ ਹਾਸਾ ਹੋ ਗਿਆ। ਜਾਨ ਤੇ ਸਰਕਾਰ ਦੀ ਬਣੀ ਹੋਈ ਹੈ ਕਿ ਸਰਕਾਰ ਦਾ ਕੰਮਕਾਜ ਕਿਵੇਂ ਚਲਾਇਆ ਜਾਏ, ਇਸ ਕਰਜ਼ੇ ਦੇ ਬੋਝ ਤੋਂ ਕਿਵੇਂ ਬਚਿਆ ਜਾਏ। ਪਰ ਉਧਰ ਵਿਰੋਧੀ ਧਿਰਾਂ ਹੋਣ ਜਾਂ ਪੱਤਰਕਾਰ ਹੋਣ, ਉਹ ਸਵਾਲ ਪੁੱਛ ਕੇ ਜਾਂ ਸਵਾਲ ਖੜ੍ਹੇ ਕਰਕੇ ਇੱਕ ਮਜ਼ਾਕ ਦਾ ਪਾਤਰ ਇਹਨਾਂ ਸਾਰਿਆਂ ਨੂੰ ਜ਼ਰੂਰ ਬਣਾ ਰਹੇ ਨੇ। ਪਰ ਉਸ ਸਾਰੇ ਘਟਨਾਕ੍ਰਮ ਦੇ ਵਿੱਚ ਪੰਜਾਬ ਦੇ ਲੋਕ ਨੇ ਜਿਹੜੇ ਉਹ ਪਿਸ ਰਹੇ ਨੇ, ਉਹਨਾਂ ਦਾ ਕੋਈ ਫਾਇਦਾ ਨਹੀਂ ਹੋ ਰਿਹਾ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਕਰਜ਼ੇ ਤੋਂ ਨਿਜਾਤ ਕਿਵੇਂ ਮਿਲਦੀ ਹੈ। ਸਭ ਦੀਆਂ ਸ਼ਾਇਦ ਨਜ਼ਰਾਂ ਪ੍ਰਧਾਨ ਮੰਤਰੀ ਦੇ ਉੱਤੇ ਹੀ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਕੀ ਉਹ ਭਾਜਪਾ ਨੂੰ ਜਿਤਾਉਣ ਵਾਸਤੇ ਕੋਈ ਵੱਡਾ ਵਿਸ਼ੇਸ਼ ਪੈਕੇਜ ਜਿਹੜਾ ਨੇ ਉਹ ਪੰਜਾਬ ਦੇ ਲਈ ਐਲਾਨਦੇ ਨੇ, ਜਿਵੇਂ ਕਿ ਰਵਨੀਤ ਬਿੱਟੂ ਵੱਲੋਂ ਬਾਰ-ਬਾਰ ਜ਼ਿਕਰ ਕੀਤਾ ਜਾਂਦਾ ਕਿ ਅਸੀਂ ਦੋ ਲੱਖ ਕਰੋੜ ਦਾ ਪੈਕੇਜ ਲੈ ਕੇ ਆਵਾਂਗੇ, ਜਿਹਦੇ ਨਾਲ ਸ਼ਾਇਦ ਪੰਜਾਬ ਦੀ ਇਸ ਵਿਗੜ ਰਹੀ ਅਰਥ ਵਿਵਸਥਾ ਨੂੰ ਕੋਈ ਨਾ ਕੋਈ ਸਹਾਰਾ ਮਿਲੇ। ਕੀ ਸਿਰਫ ਇਹਨਾਂ ਵਾਅਦਿਆਂ ਦੇ ਉੱਤੇ ਹੀ ਪੰਜਾਬ ਦੇ ਲੋਕ ਭਾਜਪਾ ਨੂੰ ਵੋਟ ਪਾ ਦੇਣਗੇ ਤੇ ਅਗਲੀ ਸਰਕਾਰ ਭਾਜਪਾ ਦੀ ਬਣੇਗੀ? ਇਹ ਵੀ ਦੇਖਣ ਵਾਲਾ ਵਿਸ਼ਾ ਹੈ ਕਿ ਉਦੋਂ ਕੀ ਬਣਦਾ ਹੈ। ਲੇਕਿਨ ਉਦੋਂ ਤੱਕ ਵਿੱਤੀ ਹਾਲਾਤ ਬਹੁਤ ਨਾਜ਼ੁਕ ਨੇ। ਸਰਕਾਰ ਕੰਮ ਕਰ ਰਹੀ ਹੈ, ਆਮਦਨੀ ਵਧਾ ਰਹੀ ਹੈ, ਪਰ ਜਿਸ ਪੇਸ ਤੇ, ਜਿਸ ਪੱਧਰ ਦੇ ਉੱਤੇ ਇਹ ਆਮਦਨੀ ਵਧ ਰਹੀ ਹੈ, ਉਸ ਵੱਧ ਰਹੇ ਕਰਜ਼ੇ ਨੂੰ ਕਾਬੂ ਕਰਨ ਲਈ ਜਾਂ ਉਸ ਨੂੰ ਉਸ ਕਰਜ਼ੇ ਨੂੰ ਚੁਕਾਉਣ ਦੇ ਲਈ ਇਹ ਕਾਫੀ ਨਹੀਂ ਹੈ, ਇਹ ਵੀ ਸਾਰਿਆਂ ਨੂੰ ਪਤਾ ਹੈ। ਸੋ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਆਮਦਨੀ ਹੋਰ ਵਾਧਾ ਹੋਵੇਗਾ। ਜੋ ਵੀਹ ਵੀਹ ਤੀਹ ਤੀਹ ਹਜ਼ਾਰ ਕਰੋੜ ਸਾਲਾਨਾ ਕਮਾਈ ਦੇ ਵਾਅਦੇ ਹੋਏ ਸੀ, ਉਹਨਾਂ ਚੋਂ ਕਿਸੇ ਇੱਕ ਵਾਅਦੇ ਤੇ ਸਰਕਾਰ ਜ਼ਰੂਰ ਪੂਰਾ ਉਤਰੇਗੀ, ਖਰੇ ਉਤਰੇਗੀ ਤੇ ਇਸ ਕਰਜ਼ੇ ਦੀ ਹੱਦ ਆਉਣ ਵਾਲੇ ਸਮੇਂ ਦੇ ਵਿੱਚ ਥੋੜ੍ਹੀ ਘਟੇਗੀ ਤਾਂ ਕਿ ਲੋਕਾਂ ਨੂੰ ਰਾਹਤ ਦਾ ਸਾਹ ਮਿਲੇ। ਇਸੇ ਉਮੀਦ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।